ਐਸ ਡੀ ਐਮ ਸਮਰਾਲਾ ਦਫ਼ਤਰ ਵਿਖੇ ਵਿਧਾਇਕ ਜਗਤਾਰ ਸਿੰਘ ਦਿਹਾਲਪੁਰਾ ਵੱਲੋਂ ਨਵੇਂ ਬਣੇ ਮੀਟਿੰਗ ਹਾਲ ਦੇ ਕਮਰੇ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਐਸ ਡੀ ਐਮ ਸਮਰਾਲਾ ਡੀ ਐਸ ਪੀ ਸਮਰਾਲਾ ਨਗਰ ਕੌਂਸਲ ਕਾਰਸਾਦਕ ਅਫਸਰ ਪਟਵਾਰ ਯੂਨੀਅਨ ਅਤੇ ਹੋਰ ਵੀ ਮੌਜੂਦ ਰਹੇ ਇਹ ਸਮਾਰੋਹ ਦਾ ਉਦਘਾਟਨ ਕੀਤਾ ਗਿਆ ਜਿਹੜੀ ਨਵੀਂ ਬਿਲਡਿੰਗ ਵਿੱਚ ਇੱਕ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ ਜਿਹੜਾ ਕਿ ਮੇਰਾ ਆਫਿਸ ਨੂੰ ਰੈਨੋਵੇਟ ਕਰਨਾਸਤੇ ਮਿਲੀ ਸੀ ਤੇ ਅਸੀਂ ਹਲਕਾ ਵਿਧਾਇਕ ਜਨਾ ਸਲਾਕਤੀ ਸਰ ਜੇ ਇਹਨੂੰ ਰੈਨੋਵੇਟ ਨਾ ਕਰਕੇ ਆਪਾਂ ਦਫ਼ਤਰ ਵਿੱਚ ਸਾਡੇ ਮੀਟਿੰਗ ਹਾਲ ਨਹੀਂ ਹੈਗਾ ਸਾਨੂੰ ਅਕਸਰ ਮੀਟਿੰਗ ਕਰਨ ਲਈ ਕੇਵੀਕੇ ਤੇ ਜਾਣਾ ਪੈਂਦਾ ਸੀਗਾ ਤੇ ਸਰ ਦਾ ਵੀ ਸੁਝਾਅ ਸੀ ਕਿ ਵੀ ਆਪਾਂ ਦਫ਼ਤਰ ਨੂੰ ਥੋੜਾ ਜਿਆਦਾ ਐਨੂੰ ਐਕਸਪੈਂਡ ਕਰ ਲਈਏ ਤੇ ਕੁਝ ਸਰ ਨੇ ਬੰਦੇ ਦਾਨੀ ਸੱਜਣ ਟਕਰਾਏ ਉਹਨਾਂ ਦੀ ਮਦਦ ਨਾਲ 5 ਸਾਢੇ ਕੋਸੀਂ 5 6 ਸਾਨੂੰ ਹੋਰ ਇਕੱਠਾ ਹੋ ਗਿਆ ਤੇ ਉਹਦਾ ਸਦਕਾ ਅਸੀਂ ਇੱਕ ਇੱਥੇ ਮੀਟਿੰਗ ਹਾਲ ਬਣਾ ਲਿਆ ਤੇ ਇੱਕ ਕਮਰਾ ਬਣ ਗਿਆ ਹੁਣ ਕਮ ਸਕਮ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਵਿਕ ਦੇ ਕੋਈ ਬੀਐਲਓ ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪ੍ਰੈਸ ਸਲਿੱਪ ਵਾਲਾ ਮੀਟਿੰਗ ਹੁੰਦੀ ਹੈ ਜਾਂ ਹੋਰ ਕੋਈ ਸਰਕਾਰੀ ਅਫਸਰਾਂ ਨਾਲ ਮੀਟਿੰਗ ਕਰਨੀ ਪੈਂਦੀ ਹੈ ਤੇ ਸਾਨੂੰ ਕਮ ਸਕਮ ਬਾਹਰ ਨਹੀਂ ਜਾਣਾ ਪਏਗਾ ਅਸੀਂ ਆਪਣੇ ਆਫਿਸ ਦੇ ਵਿੱਚ ਹੀ ਮੀਟਿੰਗ ਕਰ ਸਕਾਂਗੇ ਦੇਖੋ ਸਾਡੇ ਨਾਲ ਇੱਕ ਪੀਐਲਆਰ ਸੁਸਾਇਟੀ ਹੁੰਦੀ ਹੈ ਉਹਦੇ ਵਿੱਚ ਸਾਡੇ ਆਫਿਸ ਵਿੱਚ ਰਿਕਾਰਡ ਰੂਮ ਤਿਆਰ ਹੋਣਾਵੇਂ ਉਹਦਾ ਆਲਮੋਸਟ 1.5 ਕਰੋੜ ਦੇ ਪੇਰੇ ਐਸਟੀਮੇਟ ਗਿਆ ਹੋਇਆ ਜਿਹਦੇ ਵਿੱਚ ਤੁਸੀਂ ਤਸਵੀਲ ਦਫਤਰ ਵਿੱਚ ਵਾਸ਼ਰੂਮ ਦਾ ਦੇਖੋ ਕਾਫੀ ਮਾੜਾ ਹਾਲ ਹੈ ਉਹਦਾ ਵੀ ਇਹੀ ਬਜਟ ਜਿਹੜਾ ਮੰਗ ਕੀਤੀ ਹੋਈ ਹੈ ਇਹ ਦੋ ਤਿੰਨ ਜਿਹੜੇ ਹੋਰ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਸਰਕਾਰ ਨੂੰ ਜਦੋਂ ਵੀ ਪੈਸਾ ਆ ਜਾਂਦਾ ਹੈ ਥੈਂਕ ਯੂ ਮੈਂ ਸਭ ਤੋਂ ਪਹਿਲਾਂ ਤੰਬਾ ਕਬਾ ਅਜਿਲ ਸਾਉਦਾ ਮੁਵਾਰਤ ਕੁਆਦਮੀ ਦਿੰਦਾ ਇਹਨਾਂ ਨੂੰ ਕਿਉਂਕਿ ਇਹ ਜਿਹੜਾ ਕਮਰਾ ਤੇ ਮੀਟਿੰਗ ਹਾਲ ਬਣਿਆ ਤੇ ਅਸਲ 'ਚ ਇਹਨਾਂ ਦਾ ਜਿਹੜਾ ਰੂਮਾ ਉਹਨੂੰ ਰੈਨੋਵੇਟ ਕਰਨ ਵਾਸਤੇ 5 ਲੱਖ ਦੀ ਸਰਕਾਰੀ ਗ੍ਰਾਂਟ ਆਈ ਸੀਗੀ ਪਰ ਇਹਨਾਂ ਨੇ ਉਹ ਰੁਪਈਆ ਜਿੰਨੇ ਵੀ ਉਹ ਫੰਡ ਸੀਗੇ 5 ਲੱਖ ਤੇ ਪਲੱਸ ਪੋਸ਼ਕ ਜਦਾਂ ਲਈ ਸੱਜਣਾ ਦੇ ਸਹਿਯੋਗ ਦੇ ਨਾਲ ਲਗਭਗ 11 ਲੱਖ ਰੁਪਏ ਦੇ ਕਰੀਬ ਜੋ ਲੱਗਿਆ ਸਾਰਾ ਇੱਕ ਵਧੀਆ ਹਾਲ ਤੇ ਕਮਰਾ ਤਿਆਰ ਕੀਤਾ ਤੇ ਬੜਾ ਵਧੀਆ ਲੱਗਿਆ ਸਭ ਤੇ ਤਾਂ ਉਹ ਦੋੜੀ ਦੀ ਕੋਈ ਯੋਜਨਾ ਹੈਗੀ ਹੈ ਕੋਈ ਮਾਰਕਟਰ ਤੁੰਨਾ ਨਹੀਂ ਕਰਨੀ ਯਾਰ ਇਨੋਵੇਸ਼ਨ ਨਹੀਂ ਅਜੇ ਤਾਂ ਅਜੇ ਦਫ਼ਤਰ ਦਈਆ ਇਹਨਾਂ ਕਿਉਂਕਿ ਬੜੀ ਦਿੱਕਤ ਆਉਂਦੀ ਸੀਗੀ ਜੇ ਇਹਨਾਂ ਨੇ ਕੋਈ ਨਿੱਜੀ ਤੌਰ ਤੇ ਕੋਈ ਮੀਟਿੰਗ ਮੂਟਿੰਗ ਕਰਨੀ ਹੁੰਦੀ ਸੀਗੀ ਤਾਂ ਕੋਈ ਹਾਲ ਨਹੀਂ ਸੀਗਾ ਇੱਥੇ ਇਹਨਾਂ ਕੋਲ ਤੇ ਇੱਕ ਤਾਂ ਹਾਲ ਦਾ ਪ੍ਰਬੰਧ ਹੋ ਗਿਆ ਤੇ ਦੂਜੀ ਵੱਲ ਜੋ ਕੁਝ ਬਣਾਇਆ ਮળો ਇਹ ਆ ਵੀ ਇੱਕੋ ਜਿਹੜੇ 5 ਲੱਖ ਰੁਪਏ ਸਰਕਾਰੀ ਤੌਰ ਤੇ ਲਗਾਇਆ ਤੇ ਦੂਜੇ ਰੁਪਏ ਦੀ ਕੁੱਪੜੀਏ ਵਰਤ ਹੋਵੇ ਠੀਕ ਠੀਕ